ਜੇਕਰ ਉਹਨਾਂ ਨੇ ਸਾਡੀ ਗੱਲ ਕੋਈ ਅੱਜ ਨਾ ਸੁਣੀ, 10 ਤਰੀਕ ਨੂੰ ਬੂਥਾਂ ਤੱਕ ਵੀ ਪਹਿਰਾ ਦੇਵਾਂਗੇ ਭਗਵੰਤ ਮਾਨ ਨੂੰ ਹਰਾਉਣ ਲਈ।
ਬਹੁਤ ਹੀ ਗੰਦਾ ਔਰ ਘਟੀਆ ਦਰਜੇ ਦਾ ਰਾਸ਼ਨ ਹੈ ਜਿਹੜਾ ਦੁੱਗਣਾ ਤਾਂ ਕਰਨਾ ਦੂਰ ਦੀ ਗੱਲ ਹੈ, ਜਿਹੜਾ ਮਾਨ ਭੱਤਾ ਮਿਲਦਾ ਸੀ ਉਹ ਵੀ ਸਮੇਂ ਸਿਰ ਨਹੀਂ ਦਿੱਤਾ ਜਾ ਰਿਹਾ।
ਤਕਰੀਬਨ ਵੱਡੀ ਗਿਣਤੀ ਦੇ ਵਿੱਚ ਜ਼ਿਮਨੀ ਚੋਣਾਂ ਨੂੰ ਲੈ ਕੇ ਹੁਣ ਕਿਉਂਕਿ ਜ਼ਿਮਨੀ ਚੋਣਾਂ ਨੇ ਤਾਂ ਕਰਕੇ ਜਿੰਨੇ ਵੀ ਤਮਾਮ ਪੂਰੇ ਪੰਜਾਬ ਭਰ ਦੇ ਆਂਗਨਵਾੜੀ ਵਰਕਰ ਨੇ ਇੱਥੇ ਇਕੱਠੇ ਹੋਏ ਨੇ। ਸਾਡੇ ਨਾਲ ਯੂਨੀਅਨ ਦੇ ਪ੍ਰਧਾਨ ਵੀ ਮੌਜੂਦ ਨੇ। ਨਾਲ ਦੀ ਨਾਲ ਮੈਂ ਕੈਮਰਾ ਪਰਸਨ ਨੂੰ ਕਹੂੰਗੀ ਕਿ ਆਸ-ਪਾਸ ਜਿਹੜੀ ਸੜਕ ਪੂਰੀ ਹੁਣ ਜਾਮ ਕਰ ਦਿੱਤੀ ਗਈ ਹੈ। ਸੀਐਮ ਮਾਨ ਦੇ ਅੱਜ ਇਵੈਂਟਸ ਵੀ ਨੇ ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ ਨੂੰ ਲੈ ਕੇ, ਉਹ ਵੀ ਨਾਲ ਦੀ ਨਾਲ ਦਿਖਾਉਂਦੇ ਰਹਿਣ। ਮੈਮ, ਤੁਸੀਂ ਪਹਿਲਾਂ ਵੀ ਧਰਨੇ ਪ੍ਰਦਰਸ਼ਨ ਕਰਦੇ ਰਹੇ ਹੋ, ਅੱਜ ਜਲੰਧਰ ਦੇ ਵਿੱਚ ਇਕੱਠੇ ਹੋਏ ਹੋ, ਕੀ ਮੰਗਾਂ ਕੀ ਨੇ?
ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੈ ਜੋ ਕਿ ਜਲੰਧਰ ਦੇ ਵਿੱਚ ਹੈ, ਤੇ ਸੱਤਾ 'ਚ ਆਉਣ ਤੋਂ ਪਹਿਲਾਂ ਮਾਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਭਗਵੰਤ ਮਾਨ ਜੀ ਨੇ, ਕਿ ਜੇਕਰ ਅਸੀਂ ਸੱਤਾ ਦੇ ਵਿੱਚ ਆਉਂਦੇ ਹਾਂ ਤਾਂ ਆਂਗਨਵਾੜੀ ਵਰਕਰ ਹੈਲਪਰ ਦਾ ਮਾਨ ਭੱਤਾ ਹੈ ਜਿਹੜਾ ਉਹ ਦੁੱਗਣਾ ਕੀਤਾ ਜਾਏਗਾ। ਪਰ ਦੁੱਗਣਾ ਤਾਂ ਕਰਨਾ ਦੂਰ ਦੀ ਗੱਲ ਹੈ, ਜਿਹੜਾ ਮਾਨ ਭੱਤਾ ਮਿਲਦਾ ਸੀ ਉਹ ਵੀ ਸਮੇਂ ਸਿਰ ਨਹੀਂ ਦਿੱਤਾ ਜਾ ਰਿਹਾ। ਦੂਜਾ ਕਿ ਅਪ੍ਰੈਲ 2022 ਤੋਂ ਸੁਪਰੀਮ ਕੋਰਟ ਦਾ ਆਰਡਰ ਹੈ ਗ੍ਰੈਚੁਇਟੀ ਲਾਗੂ ਕਰਨ ਦਾ, ਤੇ ਮਾਨ ਸਰਕਾਰ ਉਸ ਨੂੰ ਵੀ ਇੰਪਲੀਮੈਂਟ ਨਹੀਂ ਕਰ ਰਹੀ। ਔਰ ਆਂਗਨਵਾੜੀ ਕੇਂਦਰਾਂ ਦੇ ਵਿੱਚ ਬੱਚਿਆਂ ਦਾ ਸਪਲੀਮੈਂਟਰੀ ਜੋ ਨਿਊਟ੍ਰੀਸ਼ਨ ਦੇ ਨਾਮ ਤੇ ਇੱਕ ਵਧੀਆ ਰਾਸ਼ਨ ਮਿਲਦਾ ਸੀ, ਤੇ ਇਹਨਾਂ ਦੇ ਸਰਕਾਰ ਆਉਣ ਤੋਂ ਬਾਅਦ ਮਾਰਕਫੈਡ ਰਾਹੀਂ ਆਊਟਸੋਰਸਿੰਗ ਕਰ ਦਿੱਤਾ। ਬਹੁਤ ਹੀ ਗੰਦਾ ਔਰ ਘਟੀਆ ਦਰਜੇ ਦਾ ਰਾਸ਼ਨ ਹੈ ਜਿਹੜਾ ਉਹ ਆਂਗਨਵਾੜੀ ਕੇਂਦਰਾਂ ਦੇ ਵਿੱਚ ਦਿੱਤਾ ਜਾ ਰਿਹਾ। ਔਰ ਤਿੰਨ ਜ਼ਿਲ੍ਹੇ ਜਿਹੜੀ ਫੀਡ ਹੈ ਉਹ ਐਨਜੀਓ ਨੇ ਦਿੱਤੀ ਹੈ। ਲਗਾਤਾਰ ਜਿਹੜਾ ਨਿੱਜੀਕਰਨ ਹੈ, ਐਨਜੀਓ ਦੀ ਦਖਲਅੰਦਾਜ਼ੀ ਵੱਧ ਰਹੀ ਹੈ, ਤੇ ਸਾਡੀ ਮੰਗ ਹੈ ਕਿ ਜਿਹੜੀ ਖਾਲੀਆਂ ਪੋਸਟਾਂ ਉਹ ਭਰੀਆਂ ਜਾਣ, 3 ਤੋਂ ਦੇ ਬੱਚੇ ਆਂਗਨਵਾੜੀ ਸੈਂਟਰਾਂ 'ਚ ਭੇਜੇ ਜਾਣ, ਤੇ ਜਿਹੜਾ ਵਾਅਦਾ ਕੀਤਾ ਸੀ ਮਾਨ ਭੱਤਾ ਦੁੱਗਣਾ ਕੀਤਾ ਜਾਵੇ ਔਰ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ ਉਹ ਗ੍ਰੈਚੁਇਟੀ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ ਔਰ ਜਿਹੜੀ ਗੰਦੀ ਫੀਡ ਹੈ ਉਹ ਬੰਦ ਕੀਤੀ ਜਾਵੇ, ਗਰੀਬਾਂ ਦੇ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਬੰਦ ਕੀਤਾ ਜਾਵੇ। ਇਸੇ ਮੰਗ ਨੂੰ ਲੈ ਕੇ ਅਸੀਂ ਅੱਜ ਦਾ ਪ੍ਰੋਟੈਸਟ ਕੀਤਾ।
ਠੀਕ ਹੈ ਮੈਮ, ਤੁਸੀਂ ਨਾਲ ਨਾਲ ਸਾਡੇ ਆਓ, ਕਿਉਂਕਿ ਜਿਸ ਤਰ੍ਹਾਂ ਤੁਸੀਂ ਵੀ ਗੱਲ ਕਰ ਰਹੇ ਸੀ, ਜਦੋਂ ਚੋਣਾਂ ਤੋਂ ਪਹਿਲਾਂ ਤੁਹਾਡੇ ਨਾਲ ਸੀਐਮ ਮਾਨ ਬੈਠਦੇ ਰਹੇ ਨੇ, ਤੁਸੀਂ ਉਹਨਾਂ ਦੇ ਧਰਨਿਆਂ ਦੇ ਵਿੱਚ, ਉਹਨਾਂ ਦੇ ਪ੍ਰਚਾਰਾਂ ਦੇ ਵਿੱਚ ਜਾਂਦੇ ਰਹੇ ਹੋ, ਸੋ ਅੱਜ ਤੁਹਾਨੂੰ ਸੜਕਾਂ ਤੇ ਬੈਠਣਾ ਪੈ ਰਿਹਾ।
ਜਦੋਂ ਅਸੀਂ ਸ਼ੁਰੂਆਤ ਹੀ ਹੋਈ ਆ, ਭਗਵੰਤ ਮਾਨ ਸਾਹਿਬ ਨੇ ਜਦੋਂ ਸ਼ੁਰੂਆਤ ਕੀਤੀ ਰਾਜਨੀਤੀ ਦੀ, ਤਾਂ ਇਹ ਆਮ ਵਿਅਕਤੀ ਨਾਲੋਂ ਵੀ ਜ਼ਿਆਦਾ ਘਬਰਾਉਂਦੇ ਹੁੰਦੇ ਸੀਗੇ ਤੇ ਇਹਨਾਂ ਨੂੰ ਇਦਾਂ ਲੱਗਦਾ ਸੀਗਾ ਕਿ ਵੀ ਮੈਨੂੰ ਕੋਈ ਜਾਣਦਾ ਨਹੀਂ, ਮੈਨੂੰ ਕੋਈ ਪਹਿਚਾਣਦਾ ਨਹੀਂ। ਤੇ ਅਸੀਂ ਵੀ ਜਿਹੜਾ ਸਿਸਟਮ ਸੀ ਉਹਦੇ ਤੋਂ ਅੱਕੇ ਹੋਏ ਸੀਗੇ, ਤੇ ਅਸੀਂ ਪਹਿਲੀ ਵਾਰ ਇਹਦੇ ਭਗਵੰਤ ਮਾਨ ਦੇ ਪੇਪਰ ਦਾਖਲ ਕਰਾਉਣ ਲਈ ਸਮੂਹ ਆਂਗਨਵਾੜੀ ਵਰਕਰ ਹੈਲਪਰ ਇਸ ਕਰਕੇ ਗਏ ਸੀਗੇ ਕਿ ਇਹ ਆਉਣ ਵਾਲੇ ਸਮੇਂ ਦਾ ਜਿਹੜਾ ਜੇ ਸੀਐਮ ਬਣਦਾ ਤੇ ਫਿਰ ਸਾਡੀਆਂ ਜਿਹੜੀਆਂ ਇੰਨੀਆਂ ਦੇਰ ਤੋਂ ਲਟਕਦੀਆਂ ਮੰਗਾਂ ਆ ਉਹਨਾਂ ਨੂੰ ਸੁਣੂਗਾ, ਕਮ ਸੇ ਕਮ ਸਾਨੂੰ ਜਿਹੜਾ ਆ ਉਹ ਗ੍ਰੇਡ ਦੇਊਗਾ। ਪਰ ਬੜੀ ਦੁੱਖ ਦੀ ਗੱਲ ਆ ਕਿ ਪਿਛਲੀ 23 ਚ 4 ਮਈ ਨੂੰ ਸਾਡੇ ਨਾਲ ਮੁਲਾਕਾਤ ਕੀਤੀ ਤੇ ਉਸ ਦਿਨ ਵੀ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਬੱਚਿਆਂ ਦਾ ਜਿਹੜਾ ਬਚਪਨ ਆ ਉਹ ਮੈਂ ਰੁਲਣ ਨਹੀਂ ਦੇਣਾ। ਬੱਚਿਆਂ ਦੇ ਜਿਹੜੇ ਭਾਰੇ ਭਾਰੇ ਬਸਤੇ ਆ ਉਹ ਇਹ ਨਹੀਂ ਹੈਗਾ ਕਿ ਬਸਤਿਆਂ ਦਾ ਬੋਝ ਬੱਚੇ ਝੱਲਣਗੇ, ਇਸ ਲਈ ਜਿਹੜੇ ਬੱਚੇ ਆ 3 ਤੋਂ 6 ਸਾਲ ਦੇ ਉਹ ਆਂਗਨਵਾੜੀ ਵਿੱਚ ਹੀ ਰਹਿਣਗੇ। ਤੇ ਦੂਸਰੀ ਗੱਲ ਜਿਹੜੀ ਆ, ਇਹ ਭਗਵੰਤ ਮਾਨ ਦੇ ਆਉਣ ਤੇ ਬੜੇ ਦੁੱਖ ਦੀ ਗੱਲ ਆ ਕਿ ਜਿਹੜੇ ਭਗਤ ਸਿੰਘ ਦੀ ਸਹੁੰ ਖਾ ਕੇ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਬਣਾਉਣ ਦੀ ਗੱਲ ਕਰ ਰਿਹਾ। ਅੱਜ ਗਦਰ ਲਹਿਰ ਦੇ ਇਨਕਲਾਬੀਆਂ ਨੇ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਆਪਣੇ ਕਮਾਈ ਦੇ ਨਾਲ ਉਹ ਜਿਹੜੀ ਧਰਤੀ ਆ ਉਹਦੇ ਉੱਤੇ ਉਸਾਰਿਆ ਤੇ ਉਸ ਨੂੰ ਦਾ ਅੱਜ ਗੇਟ ਬੰਦ ਕੀਤਾ ਗਿਆ ਪ੍ਰਸ਼ਾਸਨ ਵੱਲੋਂ। ਇਹ ਅੱਜ ਪਹਿਲੀ ਵਾਰੀ ਹੋਇਆ ਕਿ ਭਗਵੰਤ ਮਾਨ ਦੇ ਰਾਜ ਦੇ ਵਿੱਚ ਉਸ ਗੇਟ ਨੂੰ ਬੰਦ ਕੀਤਾ ਗਿਆ, ਜਦ ਕਿ ਉਹ ਨਾ ਕਿਸੇ ਦੀ ਕੋਈ ਸਰਕਾਰੀ, ਨਾ ਕੋਈ ਕਿਸੇ ਦੀ ਨਿੱਜੀ ਪ੍ਰਾਪਰਟੀ ਆ।
ਅੱਜ ਤੁਸੀਂ ਸੀਐਮ ਮਾਨ ਦੇ ਰੋਡ ਸ਼ੋਅ ਤੋਂ ਪਹਿਲਾਂ ਰੋਡ ਹੀ ਬੰਦ ਕਰਤੇ ਫਿਰ?
ਜੀ ਹਾਂ, ਅਸੀਂ ਅੱਜ ਵੀ, ਅੱਜ ਨਹੀਂ, ਜੇਕਰ ਉਹਨਾਂ ਨੇ ਸਾਡੀ ਗੱਲ ਕੋਈ ਅੱਜ ਨਾ ਸੁਣੀ ਤੇ ਅਸੀਂ ਜਿਹੜੇ ਬੂਥ ਆ 10 ਤਰੀਕ ਨੂੰ ਬੂਥਾਂ ਤੱਕ ਵੀ ਪਹਿਰਾ ਦੇਵਾਂਗੇ ਭਗਵੰਤ ਮਾਨ ਨੂੰ ਹਰਾਉਣ ਲਈ। ਜੇ ਅਸੀਂ ਇਹਨੂੰ ਲਿਆਉਣ ਦੇ ਵਿੱਚ ਪਹਿਲੇ ਨੰਬਰ ਤੇ ਸੀ ਤੇ ਅਸੀਂ ਹਰਾਉਣ ਦੇ ਵਿੱਚ ਵੀ ਪਹਿਲੇ ਨੰਬਰ ਤੇ ਅਸੀਂ ਹੋਵਾਂਗੇ ਬਸ।
ਸੋ ਆਂਗਨਵਾੜੀ ਵਰਕਰ ਅੱਜ ਜਲੰਧਰ ਦੇ ਵਿੱਚ ਵੱਡਾ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤਮਾਮ ਜਿਹੜੇ ਰੋਡ ਨੇ ਉਹ ਚਾਰਾਂ ਪਾਸੇ ਤੋਂ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਸ਼ਾਮ ਨੂੰ ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਚੋਣ ਪ੍ਰਚਾਰ ਕਰਨਗੇ, ਮਹਿੰਦਰ ਭਗਤ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਹੋਏਗਾ, ਲੇਕਿਨ ਉਸ ਤੋਂ ਪਹਿਲਾਂ ਆਂਗਨਵਾੜੀ ਵਰਕਰਾਂ ਦਾ ਚੰਗਾ ਪ੍ਰਦਰਸ਼ਨ ਜਿਹੜਾ ਉਹਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ। ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Jalandhar.